ਹੜ੍ਹਾਂ ਤੋਂ ਬਾਅਦ ਜੋ ਇਸ ਵਕਤ ਪਿੰਡਾਂ ਦੇ ਹਾਲਾਤ ਨੇ, ਉਹ ਸਭ ਦੇ ਸਾਹਮਣੇ ਨੇ। ਕਿਸਾਨ ਅੱਜ ਜਲੰਧਰ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪਹੁੰਚੇ ਨੇ, ਮੰਗ ਪੱਤਰ ਦੇ ਰਹੇ ਨੇ ਕਿ ਜੋ ਮੁਆਵਜ਼ਾ ਦਿੱਤਾ ਜਾ ਰਿਹਾ ਹੈ ਇਹ ਬਹੁਤ ਜ਼ਿਆਦਾ ਨਹੀਂ ਹੈ, ਇਹ ਬਿਲਕੁਲ ਨਾ ਮਾਤਰ ਜਿਹੜਾ ਹੈ ਕਿ ਉਹ ਮੁਆਵਜ਼ਾ ਹੈ। ਜਾਨੀਆ ਸਾਹਿਬ ਨਾਲ ਨੇ। ਜਾਨੀਆ ਸਾਹਿਬ, ਸਰਕਾਰ ਨੇ ਐਲਾਨ ਵੀ ਕਰਤਾ ਵੀਹ ਹਜ਼ਾਰ ਰੁਪਈਆ ਜਿਹੜਾ ਹੈ ਕਿ ਅਸੀਂ ਦੇ ਦੇਵਾਂਗੇ, ਉਸ ਤੋਂ ਬਾਅਦ ਹੁਣ ਕੀ ਮੰਗ ਹੈਗੀ ਹੈ ਕਿ ਹੁਣ ਗੱਲ ਕਿੱਥੇ ਰੁਕਦੀ ਪਈ ਹੈ?
ਮੈਂ ਵੇਖੋ, ਸਲਵਿੰਦਰ ਸਿੰਘ ਜਾਨੀਆਂ, ਸੂਬਾ ਆਗੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਅੱਜ ਅਸੀਂ ਜਲੰਧਰ ਡੀਸੀ ਨੂੰ ਮੰਗ ਪੱਤਰ ਦੇਣਾ ਆ। ਜਿਹੜਾ ਵੇਖੋ ਸਰਕਾਰ ਨੇ ਐਲਾਨਿਆ ਵੀਹ ਹਜ਼ਾਰ ਰੁਪਈਆ, ਬਿਲਕੁਲ ਥੋੜਾ ਵਾ। ਵੀਹ ਹਜ਼ਾਰ ਰੁਪਈਏ ਤੋਂ ਉੱਪਰ ਜਿਹੜਾ ਵਾ ਇਹ ਕਿਸਾਨ ਦਾ ਖਰਚਾ ਹੀ ਆ ਗਿਆ। ਕਿਸਾਨ ਦਾ ਝੋਨਾ ਨਿਕਲਦਾ ਹੈ ਅੱਸੀ ਹਜ਼ਾਰ ਦਾ ਖੇਤ ਦਾ। ਅਸੀਂ ਆਨੇ ਘੱਟੋ ਘੱਟ ਕਿਸਾਨ ਨੂੰ ਜਿਹੜਾ ਸੱਤਰ ਹਜ਼ਾਰ ਰੁਪਈਆ ਜਿਹੜਾ ਮਿਲਣਾ ਚਾਹੀਦਾ, ਕਿਉਂ ਉਹਦਾ ਸਾਰਾ ਖਰਚਾ ਹੋ ਚੁੱਕਾ ਵਾ ਤੇ ਉਹਨੇ ਪਰਿਵਾਰ ਕਿੱਥੋਂ ਪਾਲਣਾ, ਗਾੜੀ ਜਿਹੜੇ ਕਰਜ਼ੇ ਆ ਉਹ ਕਿੱਥੋਂ ਲਾਉਣੇ ਉਹਨੂੰ? ਜੇ ਮਿਲਦਾ ਹੀ ਕੁਛ ਨਹੀਂ ਤੇ ਲਾਊ ਕਿੱਦਾਂ? ਇਸ ਕਰਕੇ ਅਸੀਂ ਚਾਹੁੰਦੇ ਇੱਕ ਤੇ ਉਹ ਲੀਕ ਮਾਰਨ ਵੀ ਜਿਹੜਾ ਕਿਸਾਨਾਂ ਮਿੱਤਰਾਂ ਦੇ ਸਿਰ ਕਰਜ਼ਾ ਚੜਿਆ, ਇੱਕ ਉਹ ਤੇ ਲੀਕ ਮਾਰਨ। ਜੇ ਕਿਸਾਨ ਦਾ ਡੰਗਰ ਵ- ਗਾਂ ਰੁੜ ਗਈ, ਮੱਝ ਰੁੜ ਗਈ, ਕੋਈ ਵੀ ਆ, ਉਹਨੂੰ ਘੱਟੋ ਘੱਟ ਲੱਖ ਰੁਪਏ ਤੋਂ ਉੱਪਰ ਆਉਂਦੀ ਆ ਵੀ ਸਵਾ ਲੱਖ ਰੁਪਈਆ ਨੂੰ ਜਿਹੜਾ ਉਹ ਮੁਆਵਜ਼ਾ ਮਿਲਣਾ ਚਾਹੀਦਾ। ਜੇ ਕਿਸੇ ਦਾ ਜੀ ਰੁੜ ਗਿਆ, ਵੇਖੋ ਉਹ ਉਹ ਸ਼ਹੀਦ ਹੋਇਆ ਇਸ ਟਾਈਮ ਤੇ ਅਚਾਨਕ ਹੀ ਸਰਕਾਰਾਂ ਨੇ ਜਿਹੜਾ ਪਾਣੀ ਛੱਡਿਆ ਵਾ, ਉਹ ਜਿਹੜਾ ਜਾਨ ਦੇ ਗਿਆ, ਉਹ ਉਹਨੂੰ ਘੱਟੋ ਘੱਟ ਜਿਹੜਾ ਕਰੋੜ ਰੁਪਈਆ ਮਿਲਣਾ ਚਾਹੀਦਾ, ਨਹੀਂ ਤੇ ਪਰਿਵਾਰ ਦਾ ਉਹਦਾ ਜੀਅ ਵੀ ਚਲ ਗਿਆ, ਘਰਾਂ ਦੇ ਘੱਟ ਕੋਠੇ ਵੀ ਢਹਿ ਗਏ। ਫੇਰ ਨਾਲ ਅਸੀਂ ਆਨੇ ਆ ਵੀ ਜਿਹੜੇ ਕੋਠੀਆਂ ਦਾ ਨੁਕਸਾਨ ਹੋਇਆ, ਕੋਠਿਆਂ ਦਾ ਆਇਆ ਵਾ, ਉਹਨੂੰ ਪੂਰੀ ਜਾਂਚ ਕਰਕੇ ਪਿੰਡਾਂ ਦੇ ਵਿੱਚ ਜਿੱਦਾਂ ਦੇ ਉਹਨਾਂ ਦੇ ਘਰ ਸੀ।
ਸਰਵੇ ਤਾਂ ਚੱਲਦਾ ਪਿਆ ਨਾ ਕਿ ਗਰਾਊਂਡ ਲੈਵਲ ਤੇ ਹੈਗੇ ਨੇ, ਗਰਦੌਰੀਆਂ ਵੀ ਹੋ ਰਹੀਆਂ ਨੇ ਕਿ ਹਰੇਕ ਮਾਲ ਡੰਗਰ ਦਾ ਜਿਹੜਾ ਨੁਕਸਾਨ ਦਾ ਜਿਹੜਾ ਕਿ ਉਹ ਵੀ ਮੁਨਾਫਾ ਜਿਹੜਾ ਹੈ ਕਿ ਉਹ ਦਿੱਤਾ ਜਾਏਗਾ, ਮਾਫ ਕਰਨਾ, ਜਿਹੜਾ ਉਹਨੂੰ ਜਿਹੜਾ ਕੰਪਨਸੇਟ ਕੀਤਾ ਜਾਏਗਾ, ਪਰ ਫਿਰ ਹਾਲੇ ਜਲਦਬਾਜ਼ੀ ਨਹੀਂ ਇਸ ਤਰੀਕੇ ਨਾਲ ਆ ਕੇ ਕਹਿਣਾ ਇਹਨਾਂ ਨੂੰ?
ਨਹੀਂ, ਜਲਦਬਾਜ਼ੀ ਨਹੀਂ ਕਿ ਵੇਖੋ ਇਹ ਚ ਕੀ ਹੋਣਾ ਵਾ। ਹੁਣ ਇੱਕ ਨਾ ਪਾਣੀ ਲਹਿ ਗਿਆ, ਝੋਨੇ ਚੋਂ ਨਿਕਲਣਾ ਕੋਈ ਨਹੀਂ, ਝੋਨੇ ਦੇ ਪੱਤੇ ਹਰੇ ਹੋਣੇ ਆ। ਇਹਨਾਂ ਆਖਣਾ ਜੀ ਇਹ ਝੋਨਾ ਹਰਿਆ ਹੋ ਗਿਆ। ਅਸੀਂ ਆਨੇ ਆ ਵੀ ਜਿਹੜੇ ਏਰੀਏ 'ਚ ਪਾਣੀ ਆ ਗਿਆ, ਝੋਨੇ ਦੇ ਪੱਲੇ ਕੁਛ ਨਹੀਂ ਜੇ, ਕੋਈ ਫਸਲ ਦੇ ਪੱਲੇ ਨਹੀਂਗਾ। ਹੁਣ ਜਿੱਥੇ ਪਾਣੀ ਆਣਾ ਵੇਖ ਲਿਆ ਜਿਹੜੇ ਪਿੰਡਾਂ 'ਚ ਪਾਣੀ, ਤੇ ਉਹਦੇ ਗਰਦੌਰੀ ਦੇ ਆਰਡਰ ਕਾਹਦੇ ਦੇਣੇ ਆ? ਉਹਦੇ ਗਰਦੌਰੀ ਬੈਠੇ ਕਰਨ ਵੀ ਆਹ ਜਿਹੜਾ ਵਾ ਸਾਰਾ ਕੁਛ ਜਿਹੜਾ ਉਹ ਖਾਲੀ ਹੋ ਗਿਆ। ਉਹਦੇ ਵਾਸਤੇ ਜਿਹੜਾ ਉੱਥੋਂ ਬੈਠੇ ਹੀ ਉਹ ਕਰਨ, ਉਹਨਾਂ ਦੁਕਾਨਾਂ ਤੇ ਜਿਹੜਾ ਵਾ ਦਫ਼ਤਰਾਂ ਦੇ ਵਿੱਚ ਉਹ ਬਣਾ ਕੇ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ।
ਤੇ ਸਰਕਾਰ ਹੁਣ ਇਸ ਵਕਤ ਕਿੱਥੇ ਖੜੀ ਹੋਈ ਦਿਖਾਈ ਦੇ ਰਹੀ ਹੈ? ਦੋ ਹਜ਼ਾਰ ਤੇਈ ਦੇ ਮੁਆਵਜ਼ੇ ਦੀ ਪੀਐਮ ਸਾਹਮਣੇ ਗੱਲ ਜਿਹੜੀ ਆ ਗਈ, ਕਿਸਾਨ ਨੇ ਗੱਲ ਰੱਖਤੀ ਹੈ, ਅਸਲ ਉਹਦੀ ਰਿਐਲਿਟੀ ਕੀ ਹੈ, ਜ਼ਮੀਨੀ ਹਕੀਕਤ ਕੀ ਹੈ?
ਇਹ ਇਹ ਵੇਖੋ ਜੀ, ਕਿਸਾਨਾਂ ਨੂੰ ਉਦੋਂ ਮਿਲਿਆ ਹੀ ਕੁਛ ਨਹੀਂਗਾ। ਜਿਹੜਾ ਸੈਂਟਰ ਤੋਂ ਅਠਾਹਠ ਸੌ ਰੁਪਇਆ ਆਇਆ ਸੀ, ਪੰਜਾਬ ਸਰਕਾਰ ਨੇ ਉਹ ਅਠਾਹਠ ਸੌ ਵੰਡਿਆ ਵਾ ਤੇਈ ਦੇ ਵਿੱਚ, ਉੱਨੀ ਦੇ ਵਿੱਚ ਬਾਰਾਂ ਹਜ਼ਾਰ ਨਾਲ ਕਿਸਾਨ ਨੂੰ ਮਿਲਿਆ, ਖਰਚਾ ਜ਼ਿਆਦਾ ਲੱਗਾ ਸੀ। ਹੁਣ ਵੀ ਵੇਖੋ ਜਿਹੜਾ ਅਠਾਹਠ ਸੌ ਦਾ ਨਾਲ ਹੀ ਮਿਲਿਆ, ਤੇ ਜਿਹੜੇ ਕਿਸਾਨਾਂ ਦੀਆਂ ਫਸਲਾਂ ਦੇ ਮਰ ਗਈਆਂ, ਤਿੰਨ ਤਿੰਨ ਚਾਰ ਚਾਰ ਝੋਨਾ ਲਾਉਣਾ ਪੈ ਗਿਆ ਲਗਾਤਾਰ। ਅਸੀਂ ਤਿੰਨ ਵਾਰ ਮੈਂ ਆਪ ਲਾਇਆ ਖੁਦ, ਤੇ ਉਹਦੇ ਪੰਜ ਹਜ਼ਾਰ ਰੁਪਇਆ ਏਕੜ ਦੀ ਲਵਾਈ ਜਾਂਦੀ ਆ ਤੇ ਮਿਲਿਆ ਅਠਾਹਠ ਸੌ। ਇਸ ਕਰਕੇ ਇਹੋ ਕੁਛ ਇੱਥੇ ਹੋਣਾ ਵਾ। ਸਾਨੂੰ ਇਹ ਵਾ ਵੀ ਕਿਸਾਨ ਦਾ ਖਰਚਾ ਜ਼ਿਆਦਾ ਵਾ, ਘੱਟੋ ਘੱਟ ਸੱਤਰ ਹਜ਼ਾਰ ਰੁਪਇਆ ਜਿਹੜਾ ਵਾ ਉਹ ਕਿੱਲੇ ਦਾ ਮੁਆਵਜ਼ਾ ਮਿਲੇ। ਤੇ ਜਿਹੜੇ ਮਜ਼ਦੂਰ ਆ, ਮਜ਼ਦੂਰਾਂ ਨੇ ਮੰਡੀ 'ਚ ਵੀ ਕੰਮ ਕਰਨਾ ਹੈ, ਫਸਲ ਜਾਣੀ ਸੀ ਤੇ ਖੇਤੀ 'ਚ ਖੇਤਾਂ 'ਚ ਵੀ ਕੰਮ ਕਰਨਾ ਸੀ। ਉਹਨਾਂ ਨੂੰ ਵੀ ਘੱਟੋ ਘੱਟ ਦਸ ਹਰ ਵਰਗ ਨੂੰ ਵੇਖੋ, ਉਹਦਾ ਮਜ਼ਦੂਰ ਆ, ਉਹ ਕਿੱਥੇ ਜਾਊਗਾ?
ਹਰ ਵਰਗ ਨੂੰ ਜਿਹੜਾ ਕਿ ਉਹ
ਉਹਨੂੰ ਵੀ ਘੱਟੋ ਘੱਟ ਦਸ ਪਰਸੈਂਟ ਦੇ ਹਿਸਾਬ ਨਾਲ ਉਹਨੂੰ ਵੀ ਮਿਲਣਾ ਚਾਹੀਦਾ ਵਾ। ਇਹ ਜਿਹੜੇ ਦੁਕਾਨਦਾਰ ਆ, ਦੁਕਾਨਾਂ ਦਾ ਸ- ਸਮਾਨ ਵੀ ਗਲ ਗਿਆ, ਦੁਕਾਨਾਂ ਦੇ ਵਿੱਚ ਉਦਾਂ ਹੀ ਕੱਪੜੇ ਧਰਦੇ ਫਿਰਦੇ।
ਕਿ ਹਰ ਹਰੇ ਹਰੇਕ ਬੰਦੇ ਨੂੰ ਜਿਹੜਾ ਕਿ ਮੁਆਵਜ਼ਾ।
ਹਰੇਕ ਤੱਕ ਸਰਕਾਰ ਪਹੁੰਚੇ। ਵੇਖੋ, ਸਰਕਾਰ ਲੋਕਾਂ ਦੀ ਚੁਣੀ ਆ ਤੇ ਜੇ ਲੋਕਾਂ ਦੀ ਗੱਲ ਨਾ ਸੁਣਨਗੇ ਤੇ ਕਿੱਦਾਂ ਸਰਕਾਰਾਂ ਚਲਾਉਣਗੇ?
ਠੀਕ ਹੈ, ਠੀਕ ਹੈ,
ਇਸ ਕਰਕੇ ਮੌਕੇ ਭਗਵੰਤ ਮਾਨ ਨੂੰ ਆਨੇ ਆ, ਵਾਰ-ਵਾਰ ਨਹੀਂ ਆਉਣੇ।
ਹੂੰ
ਇਹਨੂੰ ਜਿਹੜਾ ਸਹੀ ਸਹੀ ਕਰ। ਅੱਗੇ ਅਰਗੂ ਨਾ ਭੇਡ ਬੱਕਰਾ ਆ ਕੇ ਨਾ ਬੱਕਰੀ ਦੇ ਵੀ ਦੇਊਂਗਾ, ਕੁਕੜੀ ਦੇ ਵੀ ਦੇਊਂ, ਉਹ ਤੂੰ ਥੋਕੇ ਚੱਟ ਗਿਆ। ਤੂੰ ਪੰਜਾਬ ਦਾ ਮੁੱਖ ਮੰਤਰੀ ਆ, ਨੁਮਾਇੰਦਾ ਲੋਕਾਂ ਦਾ ਚੁਣਿਆ ਆ। ਇਸ ਕਰਕੇ ਹੁਣ ਜਿਹੜਾ ਇਹ ਕੰਮ ਨਾ ਕਰ, ਲੋਕਾਂ ਨੂੰ ਜੋ ਵੀ ਬਣਦਾ ਉਹ ਦੇ। ਤੇ ਜਿਹੜੇ ਆ ਪ੍ਰਧਾਨ ਆੜੇ ਮਰੇ ਆ ਬਣੇ ਆ ਭਾਰਤ ਮਾਲਾ ਜਿਹੜੇ ਰੋਡ ਵਾ ਆ ਸਾਡੇ ਲਾਗੇ ਬਣਿਆ ਹੋਵੇ ਦੇ ਲਾਗੇ, ਉਹਨਾਂ ਡੱਕਾਂ ਲਾ ਲਾ ਕੇ ਜਿਹੜਾ ਲੋਕਾਂ ਦੇ ਹੜ੍ਹ ਲਿਆਂਦਾ, ਉਹਨੂੰ ਜਿਹੜਾ ਉਹ ਰੋਡ ਉਹ ਪਿੱਲਰਾਂ ਤੇ ਕੱਢੋ ਤੇ ਜਿਹੜਾ ਲੋਕਾਂ ਦੇ ਖਾਤਿਆਂ ਦੇ ਵਿੱਚ ਦੀ ਸਿੱਧਾ ਪਾਣੀ ਨਿਕਲ ਜੇ ਤੇ ਡੱਕਾ ਨਾ ਲੱਗਣ। ਇਹ ਵੀ ਹੜ੍ਹਾਂ ਦਾ ਕਾਰਨ ਬਣ ਗਏ ਜੀ।
ਠੀਕ ਹੈ, ਧੰਨਵਾਦ, ਧੰਨਵਾਦ। ਸੁਰਿੰਦਰ ਸਿੰਘ ਜਾਨੀਆ ਜਿਹੜੇ ਨੇ ਕਿ ਇਸ ਵਕਤ ਇੱਥੇ ਪਹੁੰਚੇ ਨੇ ਜਲੰਧਰ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ, ਤਮਾਮ ਕਿਸਾਨ ਜਿਹੜੇ ਮੰਗ ਪੱਤਰ ਦੇਣ ਪਹੁੰਚੇ ਨੇ। ਕੀ ਗੱਲ ਆਖਦੇ ਪਏ ਨੇ ਕਿ ਹੜ੍ਹਾਂ ਦੇ ਵਿੱਚ ਜਿਸ ਜਿਸ ਵਰਗ ਦਾ ਜੋ ਜੋ ਨੁਕਸਾਨ ਹੋਇਆ, ਉਹਦਾ ਜਿਹੜਾ ਹੈ ਕਿ ਮੁਆਵਜ਼ਾ ਦਿੱਤਾ ਜਾਵੇ। ਹਾਲਾਂਕਿ ਜ਼ਰੂਰ ਜਿਹੜਾ ਹੈ ਕਿ ਗਰਾਊਂਡ ਲੈਵਲ ਤੇ ਵੀ ਅ, ਅਫਸਰ ਇਸ ਵਕਤ ਜਿਹੜਾ ਹੈ ਕਿ ਉਹ ਸਰਵੇ ਕਰਦੇ ਪਏ ਨੇ। ਜਲੰਧਰ ਦੀ ਗੱਲ ਕਰੀਏ, ਕਪੂਰਥਲਾ ਦੀ ਕਰੀਏ ਜਾਂ ਜਿਹੜੀ ਥਾਵਾਂ ਦੇ ਉੱਤੇ ਹੜ੍ਹ ਆਏ ਨੇ, ਉੱਥੇ ਗਰਾਊਂਡ ਲੈਵਲ ਤੇ ਇਸ ਵਕਤ ਅਫਸਰ ਜਿਹੜੇ ਨੇ ਕਿ ਸਰਵੇ ਕਰਦੇ ਪਏ ਨੇ ਤੇ ਸਰਕਾਰ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈ ਕਿ ਹਰੇਕ ਬੰਦੇ ਨੂੰ ਜਿਹੜਾ ਕਿ ਜੋ ਉਹਦਾ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਦਿੱਤਾ ਜਾਏਗਾ। ਪਰ ਅੱਜ ਤਸਵੀਰ ਜਿਹੜੀ ਹੈ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਤੁਸੀਂ ਦੇਖ ਸਕੋਗੇ ਕਿ ਅ, ਕਿਸਾਨ ਜਥੇਬੰਦੀਆਂ ਜਿਹੜਾ ਕਿ ਡਿਪਟੀ ਕਮਿਸ਼ਨਰ ਦਫ਼ਤਰ ਜਾ ਕੇ ਮੰਗ ਪੱਤਰ ਦੇ ਰਹੀਆਂ ਕਿ ਜਿਸ ਦਾ ਨੁਕਸਾਨ ਹੋਇਆ ਵੈ ਕਿਸਾਨ ਦਾ ਜਾਂ ਜਿਸ ਵੀ ਵਿਅਕਤੀ ਦਾ ਵਿਸ਼ੇਸ਼ ਦਾ ਨੁਕਸਾਨ ਹੋਇਆ, ਉਹਨੂੰ ਜਿਹੜਾ ਹੈ ਕਿ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜਾ ਹੁਣ ਵੀਹ ਹਜ਼ਾਰ ਨੂੰ ਐਲਾਨ ਕੀਤਾ, ਇਹਨੂੰ ਵਧਾ ਕੇ ਜਿਹੜਾ ਘੱਟੋ ਘੱਟ ਜਿਹੜਾ ਸੱਤਰ ਹਜ਼ਾਰ ਕੀਤਾ ਜਾਵੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ PTC News ਜਲੰਧਰ।